ਕਿੱਥੇ ਸੀ ਟੁੱਥਪੇਸਟ ਸਾਡੇ, ਸੀ ਦਾਤਣ ਕਿੱਕਰਾਂ ਨਿੰਮਾਂ ਦੀ, ਕੰਮ ਕਦੇ ਸੀ ਕਸਰਤ ਵਰਗੇ, ਕੋਈ ਲੋੜ ਨਹੀਂ ਸੀ ਜਿੰਮਾਂ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪੁਰਾਣੇ ਸਮੇਂ 'ਚ ਕੀਤੇ ਜਾਣ ਵਾਲੇ ਕੰਮਾਂ ਬਾਰੇ। ਉਹ ਕੰਮ ਜਿਨ੍ਹਾਂ ਨੂੰ ਕਰਦੇ ਕਰਦੇ ਸਾਡਾ ਸਰੀਰ ਤੰਦਰੁਸਤ ਰਹਿੰਦਾ ਸੀ ਤੇ ਸਾਨੂੰ ਕਿਸੇ ਜਿੰਮ ਜਾਣ ਦੀ ਲੋੜ ਨਹੀਂ ਸੀ। ਪਰ ਅੱਜ ਅਜੋਕੇ ਸਾਧਨ ਭਾਵੇਂ ਵਧ ਗਏ ਨੇ, ਅਸੀਂ ਜਿੰਮ ਜਾਂਦੇ ਹਾਂ, ਕਸਰਤ ਕਰਦੇ ਹਾਂ, ਪਰ ਪਹਿਲਾਂ ਵਾਲੇ ਸਮੇਂ ਦੇ ਵਿੱਚ ਘਰ ਹੀ ਕਸਰਤ ਹੋ ਜਾਇਆ ਕਰਦੀ ਸੀ। ਸਾਰੇ ਕੰਮ ਜਿਹੜੇ ਉਹ ਹੱਥੀਂ ਹੋਇਆ ਕਰਦੇ ਸਨ, ਆਪਣੇ ਹੱਥਾਂ ਨਾਲ ਅਸੀਂ ਕਰਿਆ ਕਰਦੇ ਸੀ ਤੇ ਸਾਡੀ ਸਰੀਰਕ ਐਕਟੀਵਿਟੀ ਜਿਹੜੀ ਹੈ ਉਹ ਪੂਰੀ ਹੁੰਦੀ ਸੀ। ਅੱਜ ਦੀ ਇਸ ਰਚਨਾ ਵਿੱਚ ਸਤਨਾਮ ਸਿੰਘ ਪਲਹੇੜੀ ਨੇ ਉਸ ਸਮੇਂ ਨੂੰ ਯਾਦ ਕੀਤਾ ਜਿਸ ਸਮੇਂ ਅਸੀਂ ਹੱਥੀਂ ਕੰਮ ਕਰਿਆ ਕਰਦੇ ਸੀ ਤੇ ਕੋਈ ਅੱਜ ਵਾਂਗੂ ਫਿਕਰ ਫਾਕਾ ਨਹੀਂ ਸੀ। ਸਾਧਨ ਵੀ ਘੱਟ ਸੀ, ਪਰ ਅਸੀਂ ਸਾਰੇ ਖੁਸ਼ ਹੁੰਦੇ ਸੀ। ਉਹ ਸਮਾਂ ਜਦੋਂ ਅਸੀਂ ਇੱਕ ਦੂਜੇ ਨੂੰ ਖੁਸ਼ ਦੇਖ ਕੇ ਆਪ ਵੀ ਬੜੇ ਖੁਸ਼ ਹੁੰਦੇ ਸੀ। ਪਰ ਅੱਜ ਸਮਾਂ ਬਦਲ ਚੁੱਕਿਆ, ਅੱਜ ਅਸੀਂ ਕਿਸੇ ਦੀ ਖੁਸ਼ੀ ਦੇਖ ਕੇ ਦੁਖੀ ਹੁੰਦੇ ਹਾਂ। ਇਹਨਾਂ ਗੱਲਾਂ ਨੂੰ ਲਿਖਾਰੀ ਨੇ ਆਪਣੀਆਂ ਸਤਰਾਂ ਦੇ ਵਿੱਚ ਲਿਖਿਆ। ਲਿਖਦੇ ਨੇ, ਕਹਿੰਦੇ, ਹੱਥਾਂ ਦੇ ਨਾਲ ਟੋਕਾ ਕਰਕੇ ਰੋਮ ਰੋਮ ਸੀ ਖੁੱਲ੍ਹ ਜਾਂਦਾ। ਹੱਥਾਂ ਦੇ ਨਾਲ ਟੋਕਾ ਕਰਕੇ ਰੋਮ ਰੋਮ ਸੀ ਖੁੱਲ੍ਹ ਜਾਂਦਾ। ਆਪਸੀ ਹਾਸੇ ਠੱਠੇ ਦੇ ਵਿੱਚ ਸਭ ਦਾ ਦੁੱਖੜਾ ਭੁੱਲ ਜਾਂਦਾ। ਕੋਈ ਚਿੰਤਾ ਨਹੀਂ ਸੀ ਹੁੰਦੀ ਫੋਨ ਬੈਟਰੀ ਸਿੰਮਾਂ ਦੀ, ਕੰਮ ਕਦੇ ਸੀ ਕਸਰਤ ਵਰਗੇ, ਲੋੜ ਨਹੀਂ ਸੀ ਜਿੰਮਾਂ ਦੀ। ਮੱਝਾਂ ਚਾਰਨ ਜਾਂਦੇ ਹੁੰਦੇ ਕਈ ਮੀਲ ਸੀ ਤੁਰ ਲੈਂਦੇ। ਮੱਝਾਂ ਚਾਰਨ ਜਾਂਦੇ ਹੁੰਦੇ ਕਈ ਮੀਲ ਸੀ ਤੁਰ ਲੈਂਦੇ। ਟੋਭੇ ਦੇ ਵਿੱਚ ਤਾਰੀਆਂ ਲਾ ਕੇ ਫੇਰ ਘਰਾਂ ਨੂੰ ਮੁੜ ਲੈਂਦੇ। ਘਰ ਦੀ ਕੰਧ ਪਿਆਰੀ ਲੱਗਦੀ ਗਾਰੇ ਵਾਲੀਆਂ ਢਿੰਮਾਂ ਦੀ, ਕੰਮ ਕਦੇ ਸੀ ਕਸਰਤ ਵਰਗੇ, ਲੋੜ ਨਹੀਂ ਸੀ ਜਿੰਮਾਂ ਦੀ। ਸੋ ਅਗਲੀ ਲਾਈਨ ਦੇ ਵਿੱਚ ਜੋ ਸਾਡੇ ਗਲਤ ਖਾਣ ਪੀਣ ਕਰਕੇ ਬਿਮਾਰੀਆਂ ਵਧ ਰਹੀਆਂ ਨੇ, ਪੁਰਾਣੇ ਸਮੇਂ 'ਚ ਇਹਨਾਂ ਤੋਂ ਅਸੀਂ ਕਿਵੇਂ ਦੂਰ ਸੀ, ਉਹਦੇ ਬਾਰੇ ਲਿਖਾਰੀ ਲਿਖਦੇ ਨੇ। ਕਹਿੰਦੇ, ਨਾ ਸ਼ੂਗਰ ਨਾ ਬੀਪੀ ਸੀ ਜਦ ਚਿਹਰਿਆਂ ਉੱਤੇ ਲਾਲੀ ਸੀ। ਨਾ ਸ਼ੂਗਰ ਨਾ ਬੀਪੀ ਸੀ ਜਦ ਚਿਹਰਿਆਂ ਉੱਤੇ ਲਾਲੀ ਸੀ। ਸਖਤ ਮਿਹਨਤ ਦੀ ਚਾਬੀ ਨੇ ਸਭ ਦੀ ਸਿਹਤ ਸੰਭਾਲੀ ਸੀ। ਖੁੱਲ੍ਹੇ ਡੁੱਲੇ ਕੱਪੜਿਆਂ ਮੂਹਰੇ ਹੋਂਦ ਨਹੀਂ ਸੀ ਜੀਨਾਂ ਦੀ, ਕੰਮ ਹੁੰਦੇ ਸੀ ਕਸਰਤ ਵਰਗੇ, ਲੋੜ ਨਹੀਂ ਸੀ ਜਿੰਮਾਂ ਦੀ। ਸੋ ਆਖਰੀ ਪੈਰੇ 'ਚ ਲਿਖਦੇ ਨੇ, ਚਿੱਟਾ ਨਸ਼ਾ ਨਹੀਂ ਸੁਣਿਆ ਸੀ ਕਦੇ, ਚਿੱਟਾ ਨਸ਼ਾ ਨਹੀਂ ਸੁਣਿਆ ਸੀ ਕਦੇ, ਥੋੜ੍ਹੀ ਗੱਲ ਸੀ ਕਾਲੇ ਦੀ, ਅਮਲੀ ਟਾਵੇਂ ਟਾਵੇਂ ਸੀ ਕਿਤੇ, ਤਕੜੇ ਚੋਬਰ ਬਾਹਲੇ ਸੀ। ਪਲਹੇੜੀ ਕਦੇ ਹੀ ਗੱਲ ਤੁਰਦੀ ਸੀ ਭੁੱਕੀ ਅਤੇ ਅਫੀਮਾਂ ਦੀ, ਕੰਮ ਕਦੇ ਸੀ ਕਸਰਤ ਵਰਗੇ, ਲੋੜ ਨਹੀਂ ਸੀ ਜਿੰਮਾਂ ਦੀ। ਕੰਮ ਕਦੇ ਸੀ ਕਸਰਤ ਵਰਗੇ, ਲੋੜ ਨਹੀਂ ਸੀ ਜਿੰਮਾਂ ਦੀ। ਸੋ ਦੋਸਤੋ, ਬਿਲਕੁਲ ਇਹ ਸੱਚ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਨਸ਼ਾ ਘੱਟ ਸੀ, ਸਾਡੀਆਂ ਟੈਨਸ਼ਨਾਂ ਘੱਟ ਸੀ, ਉਸੇ ਹਿਸਾਬ ਨਾਲ ਬਿਮਾਰੀਆਂ ਵੀ ਘੱਟ ਸੀ। ਪੁਰਾਣੇ ਬਜ਼ੁਰਗ ਅਜੇ ਵੀ ਸਿਹਤਮੰਦ ਬੈਠੇ ਨੇ ਤੇ ਅੱਜ ਦੀ ਸਾਡੀ ਨਵੀਂ ਜਨਰੇਸ਼ਨ ਉਹਨਾਂ ਨਾਲੋਂ ਕਿਤੇ ਜ਼ਿਆਦਾ ਬਿਮਾਰ ਹੈ। ਜਦੋਂ ਕਿਤੇ ਪੁਰਾਣੇ ਬਜ਼ੁਰਗਾਂ ਨਾਲ ਗੱਲ ਕਰੀਦੀ ਹੈ ਕਿ ਤੁਹਾਡੀ ਸਿਹਤ ਦਾ ਰਾਜ਼ ਕੀ ਹੈ, ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਇਹੀ ਗੱਲ ਕਹਿਣੀ ਹੈ ਕਿ ਅਸੀਂ ਕੋਈ ਨਸ਼ਾ ਨਹੀਂ ਕੀਤਾ, ਸਿਹਤ ਦੀ ਸੰਭਾਲ ਕੀਤੀ ਹੈ, ਕੰਮ ਕਰਦੇ ਰਹੇ ਹਾਂ, ਪੁਰਾਣੇ ਹੱਡ ਨੇ ਇਸ ਕਰਕੇ ਤਕੜੇ ਨੇ।
ਪਰ ਅੱਜ ਦਾ ਸਮਾਂ, ਅੱਜ ਦਾ ਨੌਜਵਾਨ ਕਿਸੇ ਹੋਰ ਪਾਸੇ ਵੱਲ ਜਾ ਰਿਹਾ ਹੈ। ਪੁਰਾਣੇ ਸਮੇਂ 'ਚ ਇਹ ਨਾਮ ਨਸ਼ਿਆਂ ਦੇ ਕਦੇ ਨਹੀਂ ਸੁਣੇ ਸੀ। ਅੱਜ ਇਹਨਾਂ ਨੇ ਪਤਾ ਨਹੀਂ ਕਿੱਥੋਂ ਆ ਕੇ ਪੰਜਾਬ ਦੀ ਜਵਾਨੀ ਬੇਕਾਰ ਕਰ ਦਿੱਤੀ। ਸੋ ਆਓ, ਲੋੜ ਹੈ ਸਾਨੂੰ ਪੰਜਾਬ ਨੂੰ ਸੰਭਾਲਣ ਦੀ, ਪੰਜਾਬ ਦੀ ਬੋਲੀ ਨੂੰ ਸੰਭਾਲਣ ਦੀ, ਪਿੰਡਾਂ ਦੀ ਵਿਰਾਸਤ ਨੂੰ ਸੰਭਾਲਣ ਦੀ। ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।